ਮੈਨੂੰ ਹੱਥੀਂ ਕੰਮ ਕਰਨੇ ਵਿੱਚ ਪੋਰਾ ਆਈ ਹਾਂ, ਮੈਨੂੰ ਹੱਥੀਂ ਕੰਮ ਕਰਨੇ ਵਿੱਚ ਪੋਰਾ ਸੰਗ ਨਹੀਂ ਹਾਂ, ਮੈਨੂੰ ਹੱਥੀਂ ਕੰਮ ਕਰਨੇ ਵਿੱਚ ਪੋਰਾ ਸੰਗ ਨਹੀਂ। ਮੈਂ ਦਾਦੀਆਂ ਨਾਨੀਆਂ ਦੇ ਸਮਿਆਂ ਚੋਂ ਆਈ।
नहीं नहीं नहीं, नहीं सारुण के यहाँ कुछ तो गड़बड़ है।
ਦੇਖ ਤਾਂ ਕਿਵੇਂ ਬੀਬੀਆਂ ਬੱਚੀਆਂ ਬਣੀਆਂ ਫਿਰਦੀਆਂ, ਜਿੱਦਾਂ ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕੋਈ ਦੁਨੀਆਦਾਰੀ ਬਾਰੇ, ਹਨਾ। ਸਾਰੀਆਂ ਹੁਣ ਤਾਂ ਕੋਈ ਝਾੜੂ ਲੈ ਕੇ ਫਿਰਨ ਲੱਗੀ ਹੋਈ ਐ ਇਦਾਂ ਦੇ ਗਾਣੇ ਤੇ, ਕੋਈ ਰੋਟੀਆਂ ਬਣਾਉਣ ਲੱਗੀ ਹੋਈ ਐ। ਇੱਕਦਮ ਮੈਂ ਦੇਖਿਆ ਟਾਈਲਾਂ ਵਾਲਾ ਵਿਹੜਾ ਹੀ ਲਿਪੀ ਜਾਂਦੀਆਂ ਮਿੱਟੀ ਨਾਲ, ਹਨਾ।
ਬੇਸ਼ਰਮੋ, ਪੂਰਾ ਅਕਲ ਕਰ ਲਓ।
ਹੁਣ ਇਹ ਵੀਡੀਓ ਵਾਸਤੇ ਨਿਮਰਤ ਖਹਿਰਾ ਬਣੀ ਫਿਰਦੀਆਂ, ਜਦ ਇਹਦੀ ਵੀਡੀਓ ਖਤਮ ਹੋ ਗਈ ਜਦ ਇਹ ਕਾਰਡੀ ਬੀ ਬਣ ਜਾਂਦੀ ਹੈ ਫਿਰ I don't cook, I don't clean.
I don't cook, I don't clean, but let me tell you, I got this ring.
Punjabi generation ਨੂੰ ਹੋ ਪਤਾ ਨਹੀਂ ਕੀ ਗਿਆ, ਇਹ ਸਾਰਾ ਗਾਣੇ ਦੇ ਹਿਸਾਬ ਨਾਲ ਚੱਲ ਰਹੀ ਆ। ਕੋਈ ਪੰਜਾਬੀ ਸਿੰਗਰ ਫੀਮ ਵਾਲਾ ਗਾਣਾ ਕੱਢ ਦੇਵੇ ਤਾਂ ਸੜਿਆ ਜਿਹਾ ਅਮਲੀ ਜਿਹੜਾ ਚੈਨੀ ਖੈਣੀ ਵੀ ਲਾਉਂਦਾ, ਉਹ ਵੀ ਜਾ ਕੇ ਡਰਾਈਵਰ ਮਗਰ ਚਾਰ ਦਿਨ ਮਿੰਨਤਾਂ ਕੱਢ ਦਿੰਦਾ, ਬਾਈ ਫੀਮ ਦੇ ਦੇ ਮਾੜੀ ਜਿਹੀ ਗਾਣੇ ਵੀ ਵੀਡੀਓ ਬਣਾਉਣੀ ਆ, ਬਾਈ ਫੀਮ ਦੇ ਦੇ।
ਇੱਥੇ ਮੈਨੂੰ ਸੱਚੀ ਮੈਨੂੰ ਸ਼ੁਕਰ ਹੁੰਦਾ ਹੈ ਮਹਾਰਾਜ ਦਾ, ਮੇਰੇ ਮਹਾਂਪੁਰਖਾਂ ਦਾ, ਵੀ ਇਹੋ ਜਿਹੇ ਲੱਛਣ ਨਹੀਂ ਸਾਨੂੰ ਆਏ।
ਜਿਹੜੇ ਹਿਸਾਬ ਨਾਲ ਲੋਕ ਭੇਡਾਂ ਬਣੇ ਹੋਏ ਆ ਗਾਣਿਆਂ ਪਿੱਛੇ ਹਨਾ, ਤਾਂ ਮੈਂ ਇੱਕ ਗੱਲ ਸ਼ਰਤ ਲਾਮੀ ਕਹਿ ਸਕਦਾ, ਜੇ ਕੋਈ ਪੰਜਾਬ ਦਾ ਫੇਮਸ ਸਿੰਗਰ ਇਹੋ ਜਿਹਾ ਗਾਣਾ ਕੱਢ ਦੇਵੇ ਕਿ ਅੱਜ ਕੱਲ੍ਹ ਨੀ ਜੱਟ ਪਾਣੀ ਲਾਉਂਦਾ ਚਿੱਤੜਾਂ ਨੂੰ, ਵਰਤੇ ਟਾਇਲਟ ਪੇਪਰ ਕੁੜੇ,
कैसी अपमानजनक बातें कर रहा है लड़का ये।
ਅੱਧਾ ਪੰਜਾਬ ਬਾਈ, ਅੱਧਾ ਪੰਜਾਬ ਟਾਇਲਟ ਪੇਪਰ ਲਿਆਊਗਾ, ਪੂੰਝਣ ਲੱਗ ਜੂਗਾ, ਮੈਂ ਤਾਂ ਲਿਖ ਕੇ ਲੈ ਲਓ।
बात तो सही है।
ਸੋ ਆਪਾਂ ਆਹ ਗਾਣਿਆਂ ਮਗਰ ਬਹੁਤਾ ਨਾ ਲੱਗੀਏ, ਸਪੈਸ਼ਲੀ ਜਿਹੜੇ ਨਸ਼ਿਆਂ ਵਾਲੇ ਗਾਣੇ।
उसमें मत घुसना बेटा, बहुत गंदा दलदल है वो।
ਤੇ ਲਾਸਟ ਅਸੀਂ ਇੱਕੋ ਗੱਲ ਕਹਾਂਗੇ,
ਆਪਾਂ ਬੇਵਕੂਫ ਨਾ ਬਣੀਏ ਆਪਾਂ।